ਨਾ ਤੁਹਾਡੇ ਬੱਚਾ ਹੋਣਾ ਜੇ ਤੁਸੀਂ ਚਿੱਟਾ ਨਾ ਛੱਡਿਆ, ਤੁਸੀਂ ਆ ਜੀਭ ਵਾਲੀ ਗੋਲੀ ਨਾ ਛੱਡੀ, ਖੱਸੀ ਹੋ ਜਾਣਾ ਤੁਸੀਂ। ਜਿਹੜੀ ਸਿੱਧੀ ਗੱਲ ਆ, ਤੁਸੀਂ ਯਾਰ ਨਸ਼ਾ ਕਰਨਾ ਬੰਦਿਆਂ ਵਾਲਾ ਕਰੋ, ਫੀਮ ਖਾਓ, ਡੋਡੇ ਖਾਓ, ਜੇ ਬਾਹਲਾ ਚੱਕਰ ਆ ਕੋਈ ਇੱਕ ਨੱਦਾ ਚੰਗੀ ਚੰਗੀ ਜਿਹੜੀ ਦਾਰੂ ਆ, ਉਹਦਾ ਨੱਬੇ ਐਮ ਐਲ ਇੱਕ ਪੈਗ ਲਾ ਲਓ। ਸਾਲਾ ਪੀ ਕੇ ਚਿੱਟਾ, ਖਾ ਕੇ ਗੋਲੀਆਂ, ਸਮੈਕ ਪੀ ਕੇ ਐਵੇਂ ਔਲ ਬਤੌਲ, ਪਤਾ ਨਹੀਂ ਲੱਗਦਾ ਭੈਣ ਕਿਹੜੀ ਆ, ਮਾਂ ਕਿਹੜੀ ਆ, ਕਿਹਨੂੰ ਕੀ ਕਹਿ ਦੇਣਾ। ਇਸ ਕਰਕੇ ਗੁਰੂ ਘਰ ਦੇ ਵਿੱਚ ਵੀ ਦੋ ਹੀ ਨਸ਼ੇ ਪ੍ਰਵਾਨ ਆ, ਇੱਕ ਨੂੰ ਸੁੱਖ ਨਿਧਾਨ ਕਹਿੰਦੇ ਆ ਜਾਣੀ ਕਿ ਦੇਗ ਰਗੜਾ, ਇੱਕ ਨੂੰ ਮਹਾਰਾਜ ਛਤਰਧਾਰਾ ਕਹਿੰਦੇ ਆ ਜਾਣੀ ਕਿ ਅਫੀਮ। ਇਸ ਤੋਂ ਬਿਨਾਂ ਗੁਰੂ ਗੋਬਿੰਦ ਸਿੰਘ ਨੇ ਕਾਂਟਾ ਮਾਰਿਆ ਸਾਰੇ ਨਸ਼ਿਆਂ ਤੇ। ਦੋ ਹੀ ਨਸ਼ੇ ਨੇ, ਇੱਕ ਸੁੱਖ ਨਿਧਾਨ ਰਗੜਾ ਭੰਗ, ਇੱਕ ਅਫੀਮ ਜਿਹੜੀ ਲੋੜ ਪੈਣ ਤੇ ਆਪਾਂ ਪੀ ਸਕਦੇ ਆ। ਇਹੀ ਦੋਏ, ਇਹਨਾਂ ਦੋਨਾਂ ਤੋਂ ਹੀ W H O World Health Organization ਜਿਹੜੀਆਂ ਲੱਖਾਂ ਕਰੋੜਾਂ ਦੀਆਂ ਦਵਾਈਆਂ ਬਣਾ ਕੇ ਤੁਹਾਡਾ ਚੂਚੀਆ ਕੱਟ ਕੇ ਤੁਹਾਨੂੰ ਬਿਮਾਰ ਕਰਕੇ ਤੁਹਾਨੂੰ ਦਵਾਈਆਂ ਖਿਲਾ ਕੇ ਤੁਹਾਡੇ ਤੋਂ ਲੱਖਾਂ ਕਰੋੜਾਂ ਕਮਾਈ ਜਾਂਦੀ ਆ, ਤੇ ਫੀਮ ਬੈਨ ਕਰਤੀ। ਦੱਸੋ, ਕਹਿੰਦੇ ਗਧੀ ਨਹੀਂ ਹੈਗੀ, ਗਧੀ ਦੀ ਮਾਂ। ਲੈ ਦੱਸੋ ਵੀ ਕਹਿੰਦੇ ਫੀਮ ਨਹੀਂ ਹੈਗੀ, ਫੀਮ ਫੀਮ ਪਾਈ ਹੋਈ ਆ ਦਵਾਈ 'ਚ, ਵੀ ਗਧੀ ਦੀ ਮਾਂ ਵੀ ਗਧੀ ਹੀ ਆ। ਜਿਹੜੀ ਫੀਮ ਦੇ ਤੁਸੀਂ ਸਾਲਟ ਦਵਾਈ 'ਚ ਪਾ ਰਹੇ ਹੋ, ਉਦੋਂ ਫੀਮ ਹੀ ਪਾਉਂਦੇ ਹੋ, ਜੇ ਡਾਇਰੈਕਟ ਕੋਈ ਖਾ ਲੇ ਉਹ 'ਚ ਕੀ ਨੁਕਸਾਨ ਆ? ਹਾਂਜੀ, ਹਾਏ ਹਾਏ, ਬੋਲਦੀ ਹੈ ਫਿਰ। ਕਹਿੰਦਾ ਸ਼ਹਿਰ ਦੀ ਹਵਾ ਕੀ ਕਹਿੰਦੀ ਆ ਬਾਈ? ਕਹਿੰਦਾ ਸ਼ਹਿਰ ਦੀ ਹਵਾ ਦਾ ਫਿਕਰ ਪਤੰਗਾਂ ਨੂੰ ਹੁੰਦਾ ਹੈ, ਬਾਜਾਂ ਨੂੰ ਥੋੜੀ ਹੁੰਦਾ ਹੈ। ਬਾਈ ਦੀਪ ਸਿੱਧੂ, ਜਿਹੜੇ ਦੀਪ ਸਿੱਧੂ ਨੂੰ ਪਿਆਰ ਕਰਦੇ ਆ ਉਹ ਤਾੜੀ ਲਾ ਦਿਓ। ਕਹਿੰਦਾ ਸਾਨੂੰ ਭੱਜਣ ਲਈ ਧਰਤੀ ਤੇ ਉੱਡਣ ਲਈ ਅਸਮਾਨ ਚਾਹੀਦਾ ਹੈ। ਇਹ ਜਿੱਥੇ ਵੀ ਮਿਲਣਗੇ, ਇਹ ਜਿਵੇਂ ਵੀ ਮਿਲਣਗੇ, ਅਸੀਂ ਛੱਡਣੇ ਥੋੜੀ ਹੈ। ਇਸ ਕਰਕੇ ਬਾਈ ਦੀਪ ਸਿੱਧੂ ਨੂੰ ਵੀ ਕੋਟ ਕੋਟ ਪ੍ਰਣਾਮ। ਇੱਕ ਸਾਡਾ ਯੋਧਾ ਬੱਬਰ ਸ਼ੇਰ, ਕੌਮ ਦਾ ਬੱਬਰ ਸ਼ੇਰ ਭਾਈ ਅੰਮ੍ਰਿਤਪਾਲ ਸਿੰਘ, ਉਹਦੇ ਲਈ ਵੀ ਤਾੜੀ ਲਾ ਦਿਓ। ਅੱਜ ਉਹ ਪੰਜਾਬ ਦੀ ਨੌਜਵਾਨੀ ਲਈ ਅੰਦਰ ਬੈਠਾ। ਬਹੁਤ ਧੰਨਵਾਦ।
ਆ ਬਾਈ ਜੀ ਸਾਨੂੰ।